ਅਬੋਹਰ ਦੇ ਪਿੰਡ ਰੁਕਨਪੁਰਾ ਖੂਈਖੇੜਾ ਵਾਸੀ ਸਦਾ ਲਾਲ ਨੇ ਅੱਗ ਲਗਾ ਕੇ ਜੀਵਨ ਲੀਲਾ ਸਮਾਪਤ ਕਰਨ ਦਾ ਪ੍ਰਯਾਸ ਕੀਤਾ ਹੈ। ਅਬੋਹਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਉਹਨੂੰ ਭਰਤੀ ਕਰਾਇਆ ਗਿਆ ਹੈ। ਇਸ ਮਾਮਲੇ 'ਚ ਸਦਾ ਲਾਲ ਨੇ ਮੀਡੀਆ ਤੇ ਪੁਲਿਸ ਨੂੰ ਦਿੱਤੇ ਬਿਆਨ ਦੇ ਵਿੱਚ ਅਬੋਹਰ ਦੇ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਅਤੇ ਬਿਜਲੀ ਮਹਿਕਮੇ ਦੇ ਕੁਝ ਅਧਿਕਾਰੀਆਂ ਦੇ ਉੱਪਰ ਆਰੋਪ ਲਾਏ ਨੇ ਕਿ ਉਹ ਉਸ ਨੂੰ ਪਰੇਸ਼ਾਨ ਕਰਦੇ ਸੀਗੇ, ਜਿਹਦੇ ਤੋਂ ਪਰੇਸ਼ਾਨ ਹੋ ਕੇ ਅੱਜ ਉਸਨੇ ਆਪਣੇ ਆਪ ਨੂੰ ਅੱਗ ਲਗਾ ਲਈ ਤੇ ਸੁਸਾਈਡ ਦਾ ਪ੍ਰਯਾਸ ਕੀਤਾ ਹੈ। ਅਬੋਹਰ ਦੇ ਸਰਕਾਰੀ ਹਸਪੀਟਲ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਖੂਈਆਂ ਸਰਵਰ ਪੁਲਿਸ ਇੱਥੇ ਪਹੁੰਚੀ ਹੋਈ ਹੈ। ਆਪਾਂ ਸਦਾ ਲਾਲ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਖੂਈਆਂ ਸਰਵਰ ਥਾਣਾ ਦੇ ਪ੍ਰਭਾਰੀ ਇੰਸਪੈਕਟਰ ਸੁਨੀਲ ਕੁਮਾਰ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਵੀ ਗੱਲਬਾਤ ਕਰ ਕਰਕੇ ਕੋਸ਼ਿਸ਼ ਕਰਾਂਗੇ ਉਹਨਾਂ ਦਾ ਪੱਖ ਜਾਣਨ ਦੀ।
ਅੱਜ ਤੁਸੀਂ ਆਤਮ ਹੱਤਿਆ ਦੀ ਅੱਗ ਲਾ ਕੇ ਕੋਸ਼ਿਸ਼ ਕੀਤੀ ਹੈ, ਕੀ ਕਾਰਨ ਸੀਗਾ ਜਾਂ ਕੀ ਗੱਲ ਹੋ ਗਈ?
ਮੈਂ ਦੁਕਾਨ ਕਰਦਾ ਕਰਿਆਨੇ ਦੀ, ਪਹਿਲਾਂ ਬਿਜਲੀ ਬੋਰਡ ਠੇਕੇਦਾਰੀ ਕਰਦਾ ਸੀ। ਮੈਂ ਦੁਕਾਨ ਦਾ ਸਮਾਨ ਲੈਣ ਵਾਸਤੇ ਖੂਈਆਂ ਸਰੋਂ ਜਾ ਰਿਹਾ ਸੀ ਐਕਟਿਵਾ ਤੇ।
ਅੱਛਾ ਜੀ। ਅੱਛਾ ਜੀ।
ਧਰਮਪੁਰਾ ਰੋਡ ਨਹਿਰ ਦੇ ਉੱਤੇ ਮੈਨੂੰ ਕਾਬਲ ਸਿੰਘ ਪੁੱਤਰ ਕੁਲਵੀਰ ਸਿੰਘ, ਗੁਰਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ, ਪੰਕਜ ਨਰੂਲਾ, ਅਰਵਿੰਦਰ ਸ਼ੇਰਾ, ਗੁਰਮੀਤ ਸਿੰਘ ਪੁੱਤਰ ਬੂਟਾ ਸਿੰਘ ਮਾਸਟਰ, ਪਰਮਜੀਤ ਬੂਟਾ ਸਿੰਘ ਮਾਸਟਰ ਤੇ ਮਲਕੀਤ ਸਿੰਘ ਹੋਰਾਂ ਮੈਨੂੰ ਧੱਕੇ ਮਾਰੇ, ਮੈਨੂੰ ਪੈਸੇ ਮੰਗੇ, ਮੈਨੂੰ ਜਾਨੋਂ ਮਾਰਨ ਦੀਆਂ।
ਅੱਜ ਕਿੱਥੇ ਹੋਈ ਸੀ ਇਹ ਘਟਨਾ?
ਹਾਂਜੀ, ਨਹਿਰ ਤੇ, ਧਰਮਪੁਰਾ ਰੋਡ ਨਹਿਰ ਦੇ ਉੱਤੇ ਅੱਜ।
ਅੱਜ ਘਟਨਾ ਕਿੱਥੇ ਹੋਈ ਸੀ? ਕਦੋਂ? ਕਿੰਨੇ ਵਜੇ?
ਇਹ ਹੋਈ ਹੈ ਦੋ ਵਜੇ।
ਤੇ ਤੁਸੀਂ ਇਹ ਘਟਨਾ ਅੱਗ ਕਿੱਥੇ ਲਾਈ ਹੈ ਜੀ?
ਘਰੇ ਲਾਈ, ਫਿਰ ਜਾ ਕੇ ਮਜਬੂਰ ਹੋ ਕੇ ਪੈਸੇ ਨਹੀਂ ਦੇ ਸਕਦਾ ਮੈਂ, ਬੜਾ ਪਰੇਸ਼ਾਨ।
ਕਿੰਨੇ ਪੈਸੇ ਮੰਗ ਰਹੇ ਸੀ ਤੁਹਾਡੇ ਕੋਲ?
ਅੱਠ ਲੱਖ ਰੁਪਈਆ।
ਕਿਸ ਗੱਲ ਦਾ ਸੀ ਅੱਠ ਲੱਖ ਰੁਪਇਆ?
ਤੇ ਮੈਂ ਸਾਡਾ ਤੂੰ ਮੀਟਰ ਛੇੜਿਆ, ਨਾਲ ਬਲਦੇਵ ਸਿੰਘ ਨੇ ਵੀ ਮੈਨੂੰ ਬਹੁਤ ਮਜਬੂਰ ਕੀਤਾ, ਐਸਡੀਓ ਮੌਕੇ ਤੇ ਜਿਹੜਾ ਖੂਈਆਂ ਸਰਵਰ ਬਲਦੇਵ ਸਿੰਘ।
ਤੁਸੀਂ ਕਦੀ ਇਹਨਾਂ ਦੀ ਸ਼ਿਕਾਇਤ ਪੁਲਿਸ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਨਹੀਂ ਦਿੱਤੀ?
ਬਹੁਤ ਕੀਤੀ ਏ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਐਸਐਸਪੀ ਸਾਹਿਬ, ਹਾਂਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਮੈਨੂੰ ਮਰਨ ਤੋਂ ਮਜਬੂਰ ਕੀਤਾ।
ਕੀ ਮੰਗ ਕਰਦੇ ਹੋ ਇਹਨਾਂ ਦੇ ਖਿਲਾਫ? ਤੁਸੀਂ ਕਦੀ ਕੋਈ ਆਮ ਪਾਰਟੀ ਨਾਲ ਸੰਪਰਕ ਨਹੀਂ ਕੀਤਾ ਵੀ ਇਹਨਾਂ ਦੇ ਆਗੂਆਂ ਨਾਲ ਜਿਹੜੇ ਜਿਹੜੇ ਤੰਗ ਕਰਦੇ ਸੀ?
ਕੀਤਾ ਐਸਐਸਪੀ ਸਾਰਿਆਂ ਨਾਲਾਂ ਦੇ ਕਰਾਂਗੇ, ਉਹ ਵੀ ਆਮ ਆਦਮੀ ਦੇ ਅਸੀਂ ਹੈਗੇ ਆਂ, ਤੇ ਸਾਡਾ ਕੋਈ ਨਹੀਂ ਕੁਛ ਵਿਗਾੜ ਸਕਦਾ। ਤੇ ਪੰਕਜ ਨਰੂਲਾ, ਰਵਿੰਦਰ ਸ਼ੇਰਾ ਤੇ ਐਸਡੀਓ ਨੇ ਕਿਹਾ ਮੈਂ ਹੋਰ ਤੈਨੂੰ ਕਈ ਕੇਸਾਂ 'ਚ ਫਸਾਵਾਂਗਾ ਲਈ।
ਤੁਸੀਂ ਕਦੀ ਹਾਈ ਕਮਾਂਡ ਨਾਲ ਸੰਪਰਕ ਨਹੀਂ ਕੀਤਾ ਇਹਨਾਂ ਦੀ ਵੀ?
ਕੀਤਾ ਜੀ, ਕੋਈ ਮੇਰੀ ਸੁਣਾਈ ਨਹੀਂ ਗਰੀਬ ਬੰਦੇ ਦੀ ਕੀਤੀ।
ਠੀਕ ਹੈ।
ਕਿੰਨੀ ਉਮਰ ਕਿੰਨੀ ਹੈ ਜੀ ਤੁਹਾਡੀ?
ਮੇਰੀ ਤਰਵੰਜਾ ਸਾਲ।
ਕਾਫੀ ਟਾਈਮ ਤੋਂ ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਹ ਪਹਿਲਾਂ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦੇ ਸੀ। ਇਹਨਾਂ ਨੂੰ ਕੀ ਹੋਇਆ ਵੀ ਜਿਹੜੇ ਪਹਿਲਾਂ ਅਫਸਰ ਸੀ, ਰਲੇ ਮਿਲੇ ਰਲ ਮਿਲ ਕੇ ਖਾਂਦੇ ਸੀ ਸਾਰੇ। ਦੇਖੋ ਜਿਹੜੀ ਗੱਲ ਹੈ, ਇੱਕ ਟਰਾਂਸਫਾਰਮ ਦਾ ਮਸਲੇ ਦੇ ਵਿੱਚ ਇਹਨਾਂ ਨੇ ਕੋਈ ਛੇੜਛਾੜ ਮੀਟਰ ਦੇ ਨਾਲ ਕਰ, ਕਰ ਕਰਵਾ ਕੇ ਕਿਵੇਂ ਗਲਤ ਕੋਈ ਬਣਾ ਕੇ ਸਿਸਟਮ ਇਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਲਾਈਵ ਵੀ ਮੈਂ ਹੋਇਆ ਸੀਗਾ ਪੰਕਜ ਨਰੂਲਾ, ਅਰਵਿੰਦਰ ਸ਼ੇਰੇ ਦੇ ਖਿਲਾਫ। ਉਹ ਮਸਲਾ ਵੀ ਤੁਹਾਡੇ ਧਿਆਨ 'ਚ, ਮਾਨਯੋਗ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ। ਅੱਠ ਤੋਂ ਦਸ ਲੱਖ ਰੁਪਏ ਦੀ ਮੰਗ ਕਰਦੇ ਸੀ, ਪ੍ਰੂਫ ਸਾਡੇ ਕੋਲ ਸਾਰੇ ਸੀ। ਅੱਜ ਫਿਰ ਉਹਨਾਂ ਬੰਦਿਆਂ ਦੀ, ਪੰਕਜ ਨਰੂਲੇ ਤੇ ਸ਼ੇਰੇ ਦੀ ਸ਼ਹਿ ਤੇ ਜਿਹੜਾ ਗੁਰਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ ਅਤੇ ਆਪਣੇ ਜਿਹੜੇ ਕਾਵਲ ਸਿੰਘ ਪੁੱਤਰ ਅਹ, ਕਾਵਲ ਸਿੰਘ ਪੁੱਤਰ
ਬੂਟਾ
ਕੁਲਵੀਰ ਸਿੰਘ।
ਨਹੀਂ, ਕੁਲਬੀਰ ਸਿੰਘ, ਇਹਨਾਂ ਨੇ ਇਹਨਾਂ ਨੂੰ ਕੁੱਟਮਾਰ ਕੀਤੀ ਹੈ ਤੇ ਇਹਨੇ ਅੰਦਰ ਆ ਕੇ ਜੋ ਵੀ ਤੁਹਾਨੂੰ ਬਿਆਨ ਦਿੱਤੇ ਨੇ, ਉਹ ਬਿਲਕੁਲ ਸਹੀ ਨੇ, ਕਿਉਂਕਿ ਇਹਨੇ ਜੋ ਵੀ ਬੋਲ- ਕੀ ਹੋ ਇਹਨਾਂ ਦੀ ਜੋ ਕਿ ਇਥੋਂ ਜੋ ਜੋ ਇਨਕੁਆਇਰੀ ਇਥੋਂ ਇਨਕੁਆਇਰੀ ਹੋ ਕੇ ਸ- ਸੇਠ ਸਦਾ ਲਾਲ ਸਦਾ ਲਾਲ ਵੱਲੋਂ ਜੋ ਵੀ ਐਪਲੀਕੇਸ਼ਨ ਦਿੱਤੀ ਗਈ ਸੀ, ਉਹਦੀ ਮਾਣਯੋਗ ਇਨਕੁਆਇਰੀ ਹੋ ਕੇ ਮਾਣਯੋਗ ਐਸਐਸਪੀ ਸਾਹਿਬ ਕੋਲ, ਜਿਹੜੇ ਆਪਣੇ ਐਸਪੀਡੀ ਸਾਹਿਬ ਨੇ ਅਹ, ਅਹ, ਪ੍ਰਦੀਪ ਸੰਧੂ ਜੀ, ਉਹਨਾਂ ਕੋਲ ਚੱਲ ਰਹੀ ਹੈ।
ਨਹੀਂ, ਪੁਲਿਸ ਨੇ ਹੁਣ ਤੱਕ ਇਹਦੇ 'ਚ ਕੀ ਕਾਰਵਾਈ ਕੀਤੀ ਹੈ ਜੀ? ਉਹਨੂੰ ਲਾਈ ਬਰਾਬਰ ਲੈ ਕੇ ਜਾਈਏ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ।
ਨਹੀਂ, ਆਪ ਨੇਤਾਵਾਂ ਦਾ ਹੱਥ ਅਹ, ਹੱਕ, ਅਹ, ਹੈਗਾ ਇਹਨਾਂ ਦੇ ਵਿੱਚ, ਨਾਮ ਲੈ ਰਹੇ ਨੇ ਆਗੂਆਂ ਦਾ। ਤੁਸੀਂ ਕਦੀ ਆਮ ਪਾਰਟੀ ਦੇ ਨ- ਵੱਡੇ ਨੇਤਾਵਾਂ ਨਾਲ ਸੰਪਰਕ ਨਹੀਂ ਕੀਤਾ?
ਦੇਖੋ ਜੀ, ਮੈਂ ਵੀ ਆਮ ਆਦਮੀ ਪਾਰਟੀ ਦੇ ਨਾਲ ਹੀ ਰਿਲੇਟਡ ਹਾਂ, ਆਮ ਆਦਮੀ ਪਾਰਟੀ ਦੇ ਨਾਲ ਆ, ਪਰ ਜਿਹੜੇ ਪੰਕਜ ਨਰੂਲੇ ਦੇ ਸ਼ੇਰੇ ਦੇ ਮਗਰ ਪਤਾ ਨਹੀਂ ਕਿਹਦਾ ਹੱਥ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਅਜੇ ਤੱਕ।
ਨਹੀਂ ਹੋਈ।
ਬਹੁਤ ਸਾਰੇ ਮਸਲੇ ਹੋਰ ਸੀ, ਤੁਸੀਂ ਦੇਖ ਰਹੇ ਹੋ ਕਿ ਕਿੰਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਉਹਨਾਂ ਨੇ, ਲੁੱਟਿਆ।
ਇਨਫੋਰਮੇਸ਼ਨ ਮਿਲੀ ਹੈ ਮੈਨੂੰ, ਸਰਪੰਚ ਸਾਹਿਬ ਨੇ ਕਾਲ ਕਰੀ ਸੀ, ਮੈਂ ਇਮੀਡੀਏਟਲੀ ਆਇਆ। ਮੈਂ ਇਹਨਾਂ ਨੂੰ ਦੇਖਿਆ ਔਰ ਆਲਰੇਡੀ ਇਹਨਾਂ ਨੂੰ ਰੈਫਰ ਜਿਹੜਾ ਉਹ ਕਰ ਦਿੱਤਾ ਗਿਆ। ਜਿੱਦਾਂ ਦੀ ਉਹਨਾਂ ਦੀ ਕੰਡੀਸ਼ਨ ਹੈ, ਮੈਂ ਜ਼ਿਆਦਾ ਗੱਲਬਾਤ ਨਹੀਂ ਕਰ ਪਾਇਆ। ਮੈਨੂੰ ਜਿੰਨਾ ਕੁ ਪਤਾ ਲੱਗਿਆ, ਨਾਮ ਇਹਨਾਂ ਦਾ ਸਦਾ ਲਾਲ ਜੀ ਹੈ ਜੀ ਔਰ ਇਹ ਰੁਕਨਪੁਰਾ ਖੂਈਖੇੜੇ ਨੂੰ ਬਿਲੋਂਗ ਕਰਦੇ ਨੇ। ਕੁਝ ਬੰਦਿਆਂ ਤੇ ਇਹਨਾਂ ਨੇ ਆਰੋਪ ਲਗਾਇਆ ਕਿ ਉਹਨਾਂ ਦੀ ਵਜ੍ਹਾ ਕਰਕੇ ਵੀ ਅਹ, ਜਿਹੜਾ ਮੈਂ ਇਦਾਂ ਦਾ ਸਟੈਪ ਚੱਕਿਆ ਹੈ। ਪਰ ਫਿਰ ਵੀ ਅਸੀਂ ਪਹਿਲਾਂ ਇਹਨਾਂ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦਾ ਇਲਾਜ ਬਾਰੇ ਸੋਚਦੇ ਹਾਂ। ਨਾਲ ਦੀ ਨਾਲ ਅਸੀਂ ਉਹ ਚੀਜ਼ਾਂ ਫੈਕਟਸ ਜੋ ਨੇ ਉਹ ਵੈਰੀਫਾਈ ਕਰਨ ਤੋਂ ਬਾਅਦ ਜੋ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕਰਾਂਗੇ।
ਸਿਵਲ ਹਸਪੀਟਲ ਦੇ ਡਾਕਟਰ ਸਾਹਿਲ ਜੀ ਹੈਗੇ ਆ ਆਪਣੇ ਨਾਲ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਰੀਜ਼ ਦੀ ਕੰਡੀਸ਼ਨ ਕੀ ਹੈ।
ਹਾਂਜੀ ਸਰ।
ਕੀ ਨਾਮ ਹੈ ਸਰ ਉਹਨਾਂ ਦਾ?
ਸਰ, ਮਰੀਜ਼ ਦਾ ਨਾਮ ਸੀਗਾ ਸਦਾ ਲਾਲ ਐਂਡ ਸਨ ਆਫ ਦੇਵਦੱਤ।
ਜੀ। ਜੀ।
ਹਾਂਜੀ ਸਰ।
ਕਿੰਨੀ ਉਮਰ ਹੈ ਜੀ?
ਉਮਰ ਦੀ ਇਹਨਾਂ ਦੀ ਪਚਵੰਜਾ ਇਅਰਸ ਦੇ ਅਰਾਊਂਡ ਸੀਗੀ।
ਠੀਕ ਹੈ। ਕਿੰਨੇ ਵਜੇ ਲੈ ਕੇ ਆਏ?
ਅਹ, ਕੀ ਟਾਈਮ ਜੀ? ਚਾਰ ਪੰਦਰਾਂ ਤੇ ਸਾਡੇ ਕੋਲ ਐਡਮਿਟ ਹੋਏ ਸੀਗੇ ਤੇ ਪੇਸ਼ੈਂਟ ਨੂੰ ਬਰਨਸ ਸੀਗੇ। ਸੱਤਰ ਤੋਂ ਅੱਸੀ ਪਰਸੈਂਟ ਉਹਨਾਂ ਦਾ ਜਿਹੜਾ ਬਾਡੀ ਸਰਫੇਸ ਏਰੀਆ ਹੈਗਾ, ਉਹ ਬਰਨ ਸੀਗਾ। ਬਰਨਸ ਉਹਨਾਂ ਦੇ ਸੁਪਰਫੀਸ਼ੀਅਲ ਸੀਗੇ, ਪਰ ਜ਼ਿਆਦਾ ਡੀਪ ਬਰਨ ਨਹੀਂ ਸੀ।
ਠੀਕ ਹੈ ਜੀ।
ਹਾਂਜੀ।
ਕਿੱਥੇ ਦਾਖਲ ਕਰਾਇਆ ਗਿਆ?
ਦਾਖਲ ਜੀ ਅਸੀਂ ਉਹਨਾਂ ਨੂੰ ਇੱਥੇ ਟ੍ਰੀਟਮੈਂਟ ਦੇ ਕੇ ਤੇ ਅੱਗੇ ਬਰਨ ਯੂਨਿਟ ਦੇ ਅੰਦਰ ਜਿੱਦਾਂ ਰੈਫਰ ਕੀਤਾ ਹੈਗਾ ਏਮਸ ਬਠਿੰਡਾ ਦੇ ਅੰਦਰ।
ਠੀਕ ਹੈ। ਕੋਈ ਕਾਰਨ ਦੱਸਿਆ ਹੋਇਆ ਉਹਨਾਂ ਨੇ ਪਰ
ਬਰਨ ਦਾ ਕਾਰਨ ਸਾਨੂੰ ਤਾਂ ਨਹੀਂ ਉਹਨਾਂ ਨੇ ਦੱਸਿਆ, ਬਾਕੀ ਇੱਥੇ ਉਹਨਾਂ ਦੇ ਹੋਰ ਰਿਪੋਰਟਰਸ ਵਗੈਰਾ ਆਏ ਸੀਗੇ, ਉਹਨਾਂ ਨੇ ਦੱਸਿਆ ਸੀ ਕਾਰਨ।
ਉਹਨਾਂ ਦੀ ਸੰਭਾਵਨਾ ਕਿੰਨੀ ਹੈ ਉਹਨਾਂ ਦੇ ਬੱਚਿਆਂ ਦੀ ਜਾਂ?
ਬਚਣ ਦੀ ਸੰਭਾਵਨਾ ਤੇ ਪੇਸ਼ੈਂਟ ਦੇ ਵੈਸੇ ਵਾਈਟਲਸ ਵਗੈਰਾ ਤੇ ਠੀਕ ਸੀ, ਇੱਥੇ ਬਰਨ ਸੀਗੇ, ਉਸੇ ਟ੍ਰੀਟਮੈਂਟ ਦਿੱਤਾ ਹੈ ਤੇ ਜ਼ਿਆਦਾ ਸੀਰੀਅਸ ਨਹੀਂ ਹੈ ਉਹ, ਠੀਕ ਹੈ ਮਤਲਬ।
ਠੀਕ ਹੈ। ਠੀਕ ਹੈ। ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ ਹਾਂਜੀ ਪੁਲਿਸ ਇਨਕੁਆਇਰੀ ਅਸੀਂ ਕਰਤੀ ਸੀ, ਪੁਲਿਸ ਇਨਫੋਰਮੇਸ਼ਨ ਦਿੱਤੀ ਸੀ।
ਠੀਕ। ਇਸ ਵਕਤ ਅਸੀਂ ਮੌਜੂਦ ਹਾਂ ਆਮ ਆਦਮੀ ਪਾਰਟੀ ਦੇ ਕੰਡੀ ਬੋਰਡ ਦੇ ਮੈਂਬਰ ਪੰਕਜ ਨਰੂਲਾ ਜੀ ਨਾਲ। ਜਾਣਦੇ ਆ ਵੀ ਕੀ ਆਰੋਪ ਲੱਗੇ ਸੀ, ਮਸਲਾ ਕੀ ਸੀਗਾ, ਸਹੀ ਮਸਲਾ ਕੀ ਸੀਗਾ। ਅਹ ਸਰ, ਕੀ ਮਸਲਾ ਸੀ ਇਹ?
ਧਰਮਿੰਦਰ ਜੀ, ਤੁਹਾਡੇ ਚੈਨਲ ਰਾਹੀਂ ਤੁਸੀਂ ਮੇਰਾ ਵਰਜਨ ਲੈਣ ਆਏ ਹੋ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਦੀ ਗੱਲ ਰੱਖਣ ਤੋਂ ਪਹਿਲਾਂ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਦਾ ਲਾਲ ਜੀ, ਜਿਨ੍ਹਾਂ ਨੇ ਇਹ ਜੋ ਨਹੀਂ ਕਰਨਾ ਚਾਹੀਦਾ ਸੀ ਉਹਨਾਂ ਨੇ ਕੀਤਾ, ਉਹਨਾਂ ਵਾਸਤੇ ਮੈਂ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਉਹ ਜਲਦੀ ਠੀਕ ਹੋ ਜਾਣ, ਕਿਉਂਕਿ ਜੋ ਵੀ ਘਟਨਾ ਹੋਈ ਹੈ ਉਹ ਬਿਲਕੁਲ ਹੀ ਮੈਂ ਸਮਝਦਾ ਚੰਗੀ ਨਹੀਂ ਹੈਗੀ। ਤੇ ਜਿਵੇਂ ਕਿ ਧਰਮਿੰਦਰ ਜੀ, ਮੈਂ ਵੀ ਸੁਣਿਆ ਕਿ ਉਹਨਾਂ ਨੇ ਆਪਦੀ ਲਾਈਵ ਦੇ ਵਿੱਚ ਜੋ ਸਟੇਟਮੈਂਟ ਦਿੱਤੀ, ਉਹਦੇ ਵਿੱਚ ਮੇਰਾ ਨਾਮ ਉਹਨਾਂ ਨੇ ਸਪੈਸ਼ਲ ਲਿਆ ਵੀ ਪੰਕਜ ਨਰੂਲਾ ਜੀ ਨੇ ਦੋ ਵਜੇ ਦੌਲਤਪੁਰਾ ਸ਼ਾਇਦ ਕੋਈ ਨਹਿਰ ਦੇ ਨੇੜੇ ਮੈਨੂੰ ਕੁੱਟਿਆ ਹੈ ਪਹਿਲੇ ਜੀ। ਤਾਂ ਦੇਖੋ ਜੀ, ਇਹ ਬਿਲਕੁਲ ਆਰੋਪ ਜਿਹੜੇ ਨੇ ਨਿਰਾਧਾਰ ਨੇ, ਕਿਉਂਕਿ ਅੱਜ ਦੋ ਵਜੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਬਲਾਕ ਇੰਚਾਰਜ ਨੇ ਰਣਜੀਤ ਸੰਧੂ ਜੀ, ਪੰਜਾਬਾ ਰਹਿੰਦੇ ਨੇ, ਮੈਂ ਉਹਨਾਂ ਦੇ ਘਰੇ ਬੈਠਾ ਸੀ। ਮੇਰੇ ਨਾਲ ਰਵਿੰਦਰ ਸਿੰਘ ਸ਼ੇਰਾ ਜੀ ਵੀ ਸੀ, ਅਸੀਂ ਦੋਨੋਂ ਹੀ ਸੀ। ਅਸੀਂ ਉਹਦਾ ਪਤਾ ਲੈਣ ਗਏ ਸੀ। ਉਸ ਤੋਂ ਪਹਿਲਾਂ ਅਸੀਂ ਇੱਕ ਭੋਗ ਤੇ ਗਏ ਸੀ ਦਲਮੀਰ ਖੇੜਾ, ਸਾਡੇ ਇੱਕ ਪਾਰਟੀ ਵਰਕਰ ਨੇ ਅਵਤਾਰ ਸਿੰਘ ਜੀ, ਉਹਨਾਂ ਦੀ ਮਾਤਾ ਜੀ ਦਾ ਭੋਗ ਸੀ। ਅਸੀਂ ਉੱਥੋਂ ਦੀ ਲਗਭਗ ਡੇਢ ਕੁ ਵਜੇ ਦੇ ਕਰੀਬ, ਸਵਾ ਇੱਕ ਡੇਢ ਵਜੇ ਦੇ ਕਰੀਬ ਨਿਕਲੇ ਹਾਂ ਤੇ ਸ਼ਾਇਦ ਦੋ ਵਜੇ ਤੋਂ ਪਹਿਲਾਂ ਹੀ ਅਸੀਂ ਪੰਜਾਬਾ ਰਣਜੀਤ ਜੀ ਦੇ ਘਰ ਪਹੁੰਚ ਗਏ ਸੀ ਤੇ ਉਹਨਾਂ ਦੇ ਘਰੇ ਬੈਠੇ ਹਾਂ। ਤੇ ਉੱਥੋਂ ਲਗਭਗ ਅਸੀਂ ਮੇਰੇ ਹਿਸਾਬ ਨਾਲ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਉੱਥੋਂ ਨਿਕਲੇ ਹਾਂ ਤੇ ਅਸੀਂ ਅਬੋਹਰ ਆਏ ਹਾਂ। ਸਾਨੂੰ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ ਤੇ ਉਹਦੇ ਵਿੱਚ ਸਾਡਾ ਨਾਮ ਲਿਆ ਗਿਆ। ਮੈਂ ਪੁਲਿਸ ਪ੍ਰਸ਼ਾਸਨ ਵੈਸੇ ਤਾਂ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੈਨੂੰ ਪੂਰੀ ਉਮੀਦ ਵੀ ਹੈ ਕਿ ਉਹ ਆਪਦੀ ਨਿਸ਼ਪਕਸ਼ ਜਾਂਚ ਹੈ ਜਿਹੜੀ ਕਰਨਗੇ। ਮੈਂ ਵੀ ਪੂਰਾ ਸਹਿਯੋਗ ਦੇਵਾਂਗਾ ਤੇ ਮੈਂ ਵੀ ਚਾਹੁੰਦਾ ਕਿ ਸੱਚ ਸਾਹਮਣੇ ਆਉਣਾ ਚਾਹੀਦਾ। ਮੇਰਾ ਨਾਮ ਸਦਾ ਲਾਲ ਜੀ ਨੇ ਜਾਂ ਕਿਸੇ ਦਾ ਹੋਰ ਦਾ ਵੀ ਨਾਮ ਜਾਂ ਲਿਆ ਤਾਂ ਕਿਉਂ ਲਿਆ? ਕਿਉਂਕਿ ਮੈਂ ਸਦਾ ਲਾਲ ਜੀ ਨੂੰ ਅੱਜ ਤੱਕ ਕਦੇ ਮਿਲਿਆ ਤੱਕ ਨਹੀਂ। ਸਦਾ ਲਾਲ ਜੀ ਨਾਲ ਮੇਰੀ ਫੋਨ ਤੇ ਕਦੇ ਗੱਲ ਨਹੀਂ ਹੋਈ। ਮੇਰੀ ਤੁਸੀਂ ਕਾਲ ਰਿਕਾਰਡਿੰਗ, ਮੇਰੀ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ। ਮੈਂ ਬਿਲਕੁਲ ਸਹਿਯੋਗ ਕਰਨ ਦੇ ਵਿੱਚ ਪੂਰਾ ਪ੍ਰਸ਼ਾਸਨ ਦੀ ਮਦਦ ਕਰਾਂਗਾ। ਜਿਹੜੀ ਗੱਲ ਮੈਂ ਆਪਦੇ ਪੱਖ ਦੀ ਰੱਖ ਰਿਹਾ ਵੀ ਮੈਂ ਦੋ ਵਜੇ ਰਣਜੀਤ ਸੰਧੂ ਸਾਡੇ ਬਲਾਕ ਇੰਚਾਰਜ ਉਹਨਾਂ ਦੇ ਘਰੇ ਬੈਠਾ ਸੀ, ਬਿਲਕੁਲ ਮੇਰੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਵੇ ਵੀ ਮੈਂ ਦੋ ਵਜੇ ਕਿੱਥੇ ਸੀ ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਆ ਜਾਊਗਾ। ਤੇ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਇੱਕ ਬੇਨਤੀ ਵੀ ਜ਼ਰੂਰ ਕਰੂੰਗਾ ਕਿ ਸਰ ਵੀ ਕਈ ਵਾਰੀ ਜਿਹੜਾ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਡਿਸੀਜਨ ਨਾਲ ਬਹੁਤ ਸਾਰੇ ਜਿਹੜੇ ਹੈਗੇ ਨੇ ਆਰੋਪ ਲਗਾਏ ਤਾਂ ਜਾ ਸਕਦੇ ਨੇ ਪਰ ਸਾਬਿਤ ਨਹੀਂ ਹੁੰਦੇ, ਤਾਂ ਮੈਨੂੰ ਮੇਰਾ ਜਿਹੜਾ ਪੱਖ ਹੈ ਰੱਖਣ ਦਾ ਪੂਰਾ ਮੌਕਾ ਦਿੱਤਾ ਜਾਵੇ ਤੇ ਮੈਂ ਬਿਲਕੁਲ ਸਹਿਯੋਗ ਕਰਨ ਨੂੰ ਵੀ ਤਿਆਰ ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।